ਜੇਕਰ ਤੁਸੀਂ ਇਲਾਜ ਕਰਾਉਣਾ ਚਾਹੁੰਦੇ ਹੋ, ਇਹਨਾਂ ਦਿਨਾਂ ਦੇ ਵਿੱਚ ਤੁਹਾਨੂੰ ਇੰਤਜ਼ਾਰ ਕਰਨਾ ਪਊਗਾ। ਐਮਰਜੈਂਸੀ ਜਿਹੜੀ ਹੈ ਉਹ ਜ਼ਰੂਰ ਹੈ। ਹੁਣ ਐਮਰਜੈਂਸੀ ਦੇ ਭਾਵ ਇਹੀ ਹੈ ਵੀ ਜਾਂ ਤਾਂ ਜਿਹੜਾ ਐਕਸੀਡੈਂਟ ਹੋ ਗਿਆ, ਕਿਸੇ ਨੂੰ ਬਹੁਤ ਜ਼ਿਆਦਾ ਨੁਕਸਾਨ ਹੈ, ਐਮਰਜੈਂਸੀ ਆਪਰੇਸ਼ਨ ਕਰਨੇ ਪੈ ਗਏ, ਕੋਈ ਇਸ ਤਰ੍ਹਾਂ ਦੇ। ਅਦਰਵਾਈਜ਼ PGI ਦਾ ਜੇ ਤੁਹਾਨੂੰ ਮੈਂ ਹਾਲਾਤ ਦੱਸਾਂ ਅੱਜ ਦੇ, ਇਹ ਆ ਗੇਟਾਂ ਤੇ ਐਵੇਂ ਜਿਹੇ ਧਰਨੇ ਚੱਲ ਰਹੇ ਨੇ ਤੇ ਦੂਜੇ ਪਾਸੇ ਲੋਕ ਨੇ ਜਿਹੜੇ ਉਹ ਨਾ ਹੀ ਆਉਣ ਤਾਂ ਬਿਹਤਰ ਹੈ। ਆਪਦਾ ਇਲਾਜ, ਜ਼ਾਹਿਰ ਜੀ ਗੱਲ ਹੈ ਕਿ ਤੁਹਾਨੂੰ ਹੁਣ ਉਸ ਸਿਸਟਮ 'ਚ ਜਾਣਾ ਪਊਗਾ ਜਿੱਥੇ ਹੋ ਸਕਦਾ ਤੁਹਾਡੇ ਕੋਲ ਪੈਸੇ ਹੈ ਨਾ ਹੈ, ਕਹਿ ਨਹੀਂ ਸਕਦੇ। ਪਰ ਗੱਲ ਹੈ ਨਵੇਂ ਕਾਰਡ ਨਹੀਂ ਬਣ ਰਹੇ, ਪੁਰਾਣੇ ਕਾਰਡਾਂ ਦੇ ਉੱਤੇ ਹੀ ਜਿੰਨਾ ਕਿ ਇਲਾਜ ਆ ਉਹ ਚੱਲ ਰਿਹਾ ਹੈਗਾ। 200 250 ਕਹਿੰਦੇ ਆਪਰੇਸ਼ਨ ਹੁੰਦਾ, ਜਿਹੋ ਜਿਹੀ ਰਿਪੋਰਟ ਸਾਹਮਣੇ ਮੀਡੀਆ ਦੀ ਆ ਰਹੀਆਂ ਨੇ, ਤਾਂ ਉਹਦੇ ਵਿੱਚ ਕਹਿੰਦੇ ਹੁਣ 50 60 ਦੇ ਕਰੀਬ ਰਹਿ ਗਏ ਨੇ, ਉਹ ਵੀ ਐਮਰਜੈਂਸੀ ਨੇ। ਬਹੁਤ ਸਾਰੀਆਂ ਰਿਪੋਰਟਾਂ ਡਿਲੇ ਹੋ ਰਹੀਆਂ ਨੇ। ਰੈਜ਼ੀਡੈਂਟ ਡਾਕਟਰ ਹੜਤਾਲ ਤੇ ਨੇ, ਕਹਿੰਦੇ ਲਿਖ ਕੇ ਦਿਓ ਸਾਨੂੰ, ਐਕਟ ਦੇ ਵਿੱਚ ਐਕਟ ਸਾਡੇ ਵਾਸਤੇ ਬਣਾ ਦਿਓ, ਸਾਡੀ ਸਿਕਿਉਰਿਟੀ ਪ੍ਰੋਟੈਕਟ ਹੋ ਜੇ, ਹੋਣੀ ਚਾਹੀਦੀ ਵੀ ਆ। ਪਰ ਗੱਲ ਇਹ ਹੈ ਵੀ ਇਹ ਕਾਗਜ਼ ਤੇ ਲਿਖੇ ਬਹੁਤ ਸਾਰੇ ਐਕਟ ਨੇ ਕਿ ਆਖਰਕਾਰ ਉਹਦੇ ਨਾਲ ਕਿੰਨੇ ਕੁ ਲੋਕ ਸੁਰੱਖਿਅਤ ਹੁੰਦੇ ਨੇ। ਜਿਵੇਂ ਕਿ ਇਹ ਵੀ ਉਸੇ ਕੁੜੀ ਕਰਕੇ ਰੌਲਾ ਪਾ ਰਹੇ ਨੇ ਜਿਹੜੀ ਕੁੜੀ ਦਾ ਰੇਪ ਕਰਕੇ ਬੁਰੀ ਤਰ੍ਹਾਂ ਕਤਲ ਕਰਾਇਆ ਜਾਂਦਾ। ਪਰ ਗੱਲ ਇਹ ਹੈ ਵੀ ਉਹ ਸਿਰਫ ਇੱਕ ਡਾਕਟਰ ਦੀ ਇਸ ਲਈ ਜ਼ਰੂਰੀ ਹੈ ਜਾਂ ਦੇਸ਼ ਦੀ ਧੀ ਸੀ ਉਹਦੇ ਲਈ ਜ਼ਰੂਰੀ ਹੈ? ਪਰ ਇਹਦਾ ਅਸਰ ਇਹ ਆ ਵੀ ਪੂਰੇ PGI ਦੇ ਵਿੱਚ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਬਾਹਰੋਂ ਜਿਹੜੇ ਲੋਕ ਆਉਣਾ ਚਾਹੁੰਦੇ ਨੇ, ਸਲਾਹ ਉਹਨਾਂ ਨੂੰ ਇਹ ਹੈ ਨਾ ਆਇਓ। ਇਸ ਤਰ੍ਹਾਂ ਦੇ ਹਾਲਾਤ ਜਿੰਨੇ ਦਿਨ ਬਣੇ ਰਹਿਣਗੇ, ਓਨੇ ਦਿਨ ਤੁਹਾਡੇ ਕੋਲ ਕੋਈ ਚਾਰਾ ਨਹੀਂ ਹੈਗਾ। ਇਹ ਠੀਕ ਹੈ ਕਿ ਹੁਣ ਪਤਾ ਨਹੀਂ ਪ੍ਰਾਈਵੇਟ ਵਾਲੇ ਦੇਖ ਰਹੇ ਨਹੀਂ ਦੇਖ ਰਹੇ, ਪ੍ਰਾਈਵੇਟ ਸੈਕਟਰ ਦੀ ਗੱਲ ਵੱਖਰੀ ਆ, ਪਰ ਇਹ ਇਨਸਾਫ ਲਈ ਸੜਕਾਂ ਤੇ ਉਤਰੇ ਨੇ। ਤੇ ਉਰੇ ਸਭ ਤੋਂ ਵੱਡੀ ਗੱਲ ਇਹ ਵੀ ਠੀਕ ਹੈ ਕਿ ਆਖਰਕਾਰ ਜਦੋਂ ਇਨਸਾਫ ਨਹੀਂ ਮਿਲਦੂ, ਲੋਕ ਸੜਕਾਂ ਤੇ ਪ੍ਰੋਟੈਸਟ ਲਈ ਉਤਰਦੇ ਨੇਗੇ ਤੇ ਪਿੱਛੇ ਕੋਈ ਚਾਰਾ ਨਹੀਂ ਰਹਿ ਜਾਂਦਾ। ਇੱਥੇ ਬਸ ਫਰਕ ਇੰਨਾ ਕੁ ਹੈ ਕਿ ਇੱਥੇ ਉਹ ਸਿਸਟਮ ਨਹੀਂ ਵੀ ਬਾਕੀ ਲੋਕ ਜਿਵੇਂ ਪ੍ਰੋਟੈਸਟ ਵਾਸਤੇ ਉਤਰਦੇ ਨੇ, ਚੱਕੇ ਪੁਲਿਸ ਨੇ ਅੰਦਰ ਦਿੱਤੇ ਜਾਂ ਫਿਰ ਜੇ ਕਹੀਏ ਹਿਰਾਸਤ ਚ ਲੈ ਲਏ ਜਾਂ ਤਹਿਸ ਨਹਿਸ ਕਰਤਾ। ਉਰੇ ਡਾਕਟਰਾਂ ਨੂੰ ਹੜਤਾਲ ਕਰਨੀ ਪੈ ਰਹੀ ਆ ਤੇ ਹੜਤਾਲ ਚੱਲ ਰਹੀ ਆ ਲਗਾਤਾਰ। ਫਰਕ ਇੰਨਾ ਕੁ ਹੈ ਕਿ ਉਰੇ ਹੜਤਾਲ ਇਹਨਾਂ ਦੀ ਮਰਜ਼ੀ ਦੇ ਨਾਲ ਖੁੱਲੂਗੀ। ਪਰ ਦੂਜੇ ਪਾਸੇ ਜੇ ਦੇਖੀਏ ਤਾਂ ਗੱਲ ਮੁੱਦਾ ਉਹਦੇ 'ਚ ਕੋਈ ਗਲਤ ਚੀਜ਼ ਨਹੀਂ ਹੈਗੀ। ਲੋਕਾਂ ਨੂੰ ਇਹ ਗੱਲ ਕਹਾਂਗੇ ਵੀ ਆ ਤਸਵੀਰਾਂ ਦੇਖ ਲਓ, ਓਨੇ ਦਿਨ ਤੁਸੀਂ ਆਪਦਾ ਗੁਰੇਜ਼ ਕਰੋ, ਇੰਤਜ਼ਾਰ ਕੀਤਾ ਜਾਂਦਾ ਕਰੋ। ਐਮਰਜੈਂਸੀ ਸੇਵਾਵਾਂ ਹੁਣ ਵੀ ਵਾਰੀ-ਵਾਰੀ ਕਹਿ ਰਹੇ ਆ ਵੀ ਖੁੱਲੀਆਂ ਨੇ, ਉੱਥੇ ਕਿਸੇ ਨੂੰ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਪਰ ਜਿੱਥੇ ਗੱਲ ਆ ਗਈ ਆਮ ਜਿਹੜੀ OPD ਚੱਲਦੀ ਆ, ਉਹ ਬੁਰੀ ਤਰ੍ਹਾਂ ਦੇ ਨਾਲ ਡਿਸਟਰਬ ਹੈ, ਉੱਥੇ ਤੁਹਾਨੂੰ ਪਰੇਸ਼ਾਨੀ ਤੋਂ ਇਲਾਵਾ ਕੁਝ ਨਹੀਂ ਮਿਲਣਾ। ਇਹ ਵੀ ਗੱਲ ਸਮਝਦੇ ਆ। ਮੈਂ ਡਾਕਟਰਾਂ ਨੂੰ ਪੁੱਛਿਆ ਸੀ ਵੀ ਜੇਕਰ PGI ਦੀ OPD ਦੀ ਗੱਲ ਕਰੀਏ ਤਾਂ OPD ਹੀ ਉਰੇ ਐਮਰਜੈਂਸੀ ਵਰਗੀ ਹੈ, ਕਿਉਂਕਿ PGI ਦਿਖਾਉਣ ਉਹੀ ਆਉਂਦਾ ਜਿਹੜਾ ਬਾਕੀ ਥਾਂ ਤੋਂ ਹਤਾਸ਼ ਹੁੰਦਾ ਜਾਂ ਜਿਹਦਾ ਇਲਾਜ ਨਹੀਂ ਹੋਇਆ ਹੁੰਦਾ। ਹੁਣ ਜੇ ਇਹਨਾਂ ਦੀ ਡਾਕਟਰ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੇ ਨਾਲ ਲਗਾਤਾਰ ਪ੍ਰੋਟੈਸਟ ਕਰ ਰਹੇ ਨੇ, ਤਾਂ ਉਹਦੇ ਵਿੱਚ ਹੈ ਕਿ ਇਹ ਚੀਜ਼ ਖੁੱਲ ਜੂਗੀ। डॉक्टर साहब, ये जो आप प्रोटेस्ट कर रहे हो, आपको लगता है कि अगर लिख करके एक्ट दे दिए, क्योंकि एक्ट तो पहले बहुत सारे लिखे हुए हैं, प्रोटेक्शन में हर कोई बंदा ये कहता है कि हमें इस तरह से प्रोटेक्ट नहीं किया जा रहा, फिर मसला हल हो जाएगा, ठीक हो जाएगा सारा कुछ?
पहली बात तो ये है कि एक अश्योरेंस कहीं पे तो किसी लेवल पे तो मिलना चाहिए कि एक डॉक्टर या
सरकार कह रही है कि हम कार्रवाई कर रहे हैं।
नहीं, अश्योरेंस मतलब वर्बल नहीं, in written it has to be passed as an act कि एक ये क्राइम के लिए ये सज़ा ज़रूरी है। तो इतनी अश्योरेंस अगर इन रिटन हमें सरकार दे दे तो हम डेफिनेटली उस पर थोड़ा सा रिलाई कर सकते हैं, बट उतना तो हमें चाहिए।
आपको नहीं लगता ये कि सामाजिक हत्याएं कितनी हो रही हैं इस प्रोटेस्ट की वजह से? क्योंकि लोग आ रहे हैं, ओपीडी में कोई देखा नहीं जा रहा है, बस सिस्टम उस तरह से चल रहा है, प्राइवेट डॉक्टरों के पास लोग लूटने के लिए मजबूर हैं।
ओपीडी चल रहा है, कंसल्टेंट्स हमारे देख रहे हैं, ओपीडी में हमारे कंसल्टेंट्स बैठे हैं, इमरजेंसी चल रहा है।
नहीं चल रहा है जी।
तो डिसरप्ट जो हमारे रेसिडेंट्स है उनके जगह हमारे कंसल्टेंट्स अभी ओपीडीज में बैठे हैं, तो इसलिए ओपीडी पूरा बंद हो गया है ये हम नहीं बोल सकते।
तो डिस्टर्ब क्या हुआ है?
और जो भी जिसका असुविधाएं हो रहे हैं उसके लिए हमें खेद है, पर हमें भी हमारे लिए एक सिक्योर्ड वर्क प्लेस चाहिए। And it's very unfortunate that हमें यहाँ पे आके ये काम करना पड़ रहा है, लीविंग बिसाइड्स our duties. ये भी हमारे लिए भी बहुत दुख की बात है, बट ऐसे कैसे चलेगा? We also demand a secured work place for ourselves, तो वो भी मिलना चाहिए, है ना?
ਡਾਕਟਰ ਇਹ ਗੱਲ ਕਹਿੰਦੇ ਕਿ ਸਾਨੂੰ ਵੀ ਤਾਂ ਸੁਰੱਖਿਆ ਚਾਹੀਦੀ ਆ, ਪਰ ਸਮਾਜਿਕ ਤੌਰ ਤੇ ਦੇਖਿਆ ਜਾਵੇ ਲੋਕ ਜਿਹੜੀ ਪਰੇਸ਼ਾਨ ਹੋ ਰਹੇ ਨੇ, ਉਹਦਾ ਹੁਣ ਜਾਂ ਤਾਂ ਗੱਲ ਹੋਈ ਆ ਜਾਂਦੀ ਹੈ ਵੀ ਇਹਨਾਂ ਦੀ ਗਲਤੀ ਨਹੀਂ ਹੈ, ਇਹ ਤਾਂ ਕਹਿੰਦੇ ਵੀ ਸਾਨੂੰ ਸੁਰੱਖਿਆ ਦਿਓ ਤੁਸੀਂ, ਗੱਲ ਲਾਜ਼ਮੀ ਜੀ ਗੱਲ ਆ, ਮਿਲਣੀ ਚਾਹੀਦੀ ਆ। ਸਰਕਾਰੀ ਸਿਸਟਮ ਕਿੱਥੇ ਕੁ ਤੱਕ ਆਖਰਕਾਰ ਫੇਲ ਹੋ ਜਾਂਦੇ ਨੇ, ਉਦੋਂ ਪਤਾ ਲੱਗਦਾ ਤੇ ਉਦੋਂ ਬਾਅਦ ਚ ਲੋਕਾਂ ਦੀ ਪਰੇਸ਼ਾਨੀ ਕਿ ਕਿੰਨੀ ਹਾਏ ਤੋਬਾ ਮਚਦੀ ਹੈ। ਖੈਰ, ਇਸ ਪੂਰੇ ਹਾਲਾਤਾਂ ਦੇ ਵਿੱਚ ਦੇਖਿਆ ਜਾਵੇ ਪਰੇਸ਼ਾਨ ਤਾਂ ਫਿਰ ਇੱਕ ਵਾਰੀ ਆਮ ਉਹ ਇਨਸਾਨ ਹੋ ਰਿਹਾ ਜਿਹਦੇ ਕੋਲ ਹੀਲੇ ਵਸੀਲੇ ਬਹੁਤੇ ਨਹੀਂ ਹੈਗੇ। ਸੀਨੀਅਰ ਵੀਡੀਓ ਬੰਤੇ ਦੇ ਨਾਲ ਸਮੀਤ ਸਿੰਘ, Rozana Spokesman TV, Chandigarh.